ਓ ਮਾਈ ਭਾਗੋ ਦੀਆਂ ਵਾਰਸਾਂ ਫੈਸ਼ਨਾਂ 'ਚ ਰੁੜ੍ਹੀਆਂ, ਓ ਭੁੱਲ ਗੁਰਮਤ ਨੂੰ ਮਨਮਤ ਉੱਤੇ ਤੁਰੀਆਂ। ਓ ਮਾਈ ਭਾਗੋ ਦੀਆਂ ਵਾਰਸਾਂ ਫੈਸ਼ਨਾਂ 'ਚ ਰੁੜ੍ਹੀਆਂ, ਓ ਭੁੱਲ ਗੁਰਮਤ ਨੂੰ ਮਨਮਤ ਉੱਤੇ ਤੁਰੀਆਂ। ਕਿੱਥੋਂ ਕਰ ਲੈਣੀ ਇਹਨਾਂ ਰਾਖੀ ਆਪਣੀ, ਕਿੱਥੋਂ ਚੱਕ ਲੈਣੇ ਇਹਨਾਂ ਹਥਿਆਰ ਬੀਬੀਆਂ ਜੀ, ਇਹ ਨੇ Tik Tok ਵਾਲੀਆਂ ਨਚਾਰ ਬੀਬੀਆਂ। ਕਿੱਥੋਂ ਚੱਕ ਲੈਣੇ ਇਹਨਾਂ ਹਥਿਆਰ ਬੀਬੀਆਂ ਜੀ, ਇਹ ਨੇ Tik Tok ਵਾਲੀਆਂ ਨਚਾਰ ਬੀਬੀਆਂ। ਕਿੱਥੋਂ ਚੱਕ ਲੈਣੇ ਇਹਨਾਂ ਹਥਿਆਰ ਬੀਬੀਆਂ। ਓ ਬੜਾ ਸੋਹਣਾ ਸਿਰ ਤੇ ਦਮਾਲਾ ਵੀ ਸਜਾਇਆ ਏ, ਬਣ ਗਏ ਗੁਰੂ ਵਾਲੇ ਸੋਹਣਾ ਗਾਤਰਾ ਵੀ ਪਾਇਆ ਏ। ਪਰ ਚੱਤੋ ਪੈਰ Tik Tok ਉੱਤੇ ਰਹਿੰਦੀਆਂ, ਲੱਗਦਾ ਏ ਇਹਨਾਂ ਗੁਰੂ ਘਰ ਹੀ ਭੁਲਾਇਆ ਏ। ਰਹਿਤ ਮਰਿਆਦਾ ਇਹਨਾਂ ਸੂਲੀ ਟੰਗੀ ਆ, ਰਹਿਤ ਮਰਿਆਦਾ ਇਹਨਾਂ ਸੂਲੀ ਟੰਗੀ ਆ, ਲੱਚਰ ਗਾਣਿਆਂ 'ਚ ਹੋਈਆਂ ਨੇ ਖੁਆਰ ਬੀਬੀਆਂ ਜੀ, ਇਹ ਨੇ Tik Tok ਵਾਲੀਆਂ ਨਚਾਰ ਬੀਬੀਆਂ। ਕਿੱਥੋਂ ਚੱਕ ਲੈਣੇ ਇਹਨਾਂ ਹਥਿਆਰ ਬੀਬੀਆਂ ਜੀ, ਇਹ ਨੇ Tik Tok ਵਾਲੀਆਂ ਨਚਾਰ ਬੀਬੀਆਂ। ਕਿੱਥੋਂ ਚੱਕ ਲੈਣੇ ਇਹਨਾਂ ਹਥਿਆਰ ਬੀਬੀਆਂ। ਓ ਸ਼ਰਮ ਹਯਾ ਵਾਲਾ ਪਰਦਾ ਹੀ ਲਾਹਿਆ ਏ, ਲੱਚਰਾਂ ਦਾ ਲਾਣਾ ਇਹਨਾਂ ਮਨ 'ਚ ਵਸਾਇਆ ਏ। ਓ ਸ਼ਰਮ ਹਯਾ ਵਾਲਾ ਪਰਦਾ ਹੀ ਲਾਹਿਆ ਏ, ਲੱਚਰਾਂ ਦਾ ਲਾਣਾ ਇਹਨਾਂ ਮਨ 'ਚ ਵਸਾਇਆ ਏ। ਕਿੱਥੋਂ ਜੰਮ ਲੈਣੇ ਇਹਨਾਂ ਸਿੰਘ ਸੂਰਮੇ, ਕਿੱਥੋਂ ਜੰਮ ਲੈਣੇ ਇਹਨਾਂ ਸਿੰਘ ਸੂਰਮੇ, ਕਿੱਥੋਂ ਚੱਕ ਲੈਣੀ ਇਹਨਾਂ ਤਲਵਾਰ ਬੀਬੀਆਂ ਜੀ, ਇਹ ਨੇ Tik Tok ਵਾਲੀਆਂ ਨਚਾਰ ਬੀਬੀਆਂ। ਕਿੱਥੋਂ ਚੱਕ ਲੈਣੀ ਇਹਨਾਂ ਤਲਵਾਰ ਬੀਬੀਆਂ ਜੀ, ਇਹ ਨੇ Tik Tok ਵਾਲੀਆਂ ਨਚਾਰ ਬੀਬੀਆਂ। ਕਿੱਥੋਂ ਚੱਕ ਲੈਣੇ ਇਹਨਾਂ ਹਥਿਆਰ ਬੀਬੀਆਂ। ਓ ਮੰਨਿਆ ਏ ਲਾਈਫ ਤੁਹਾਡੀ ਆਪਣੀ, ਜੋ ਮਰਜ਼ੀ ਕਰੀ ਜਾਓ ਜੀ, ਪਰ ਗੁਰੂ ਵਾਲਾ ਬਾਣਾ ਪਾ ਕੇ ਕੌਮ ਦਾ ਜਲੂਸ ਨਾ ਕਢਾਓ ਜੀ। ਪਰ ਗੁਰੂ ਵਾਲਾ ਬਾਣਾ ਪਾ ਕੇ ਕੌਮ ਦਾ ਜਲੂਸ ਨਾ ਕਢਾਓ ਜੀ। ਗੱਲ ਪੱਕੀ ਏ ਪ੍ਰੀਤ ਘੁੰਮਣਾਂ ਵਾਲਿਆ, ਗੱਲ ਪੱਕੀ ਏ ਪ੍ਰੀਤ ਘੁੰਮਣਾਂ ਵਾਲਿਆ, ਸਿਰ ਆਸ਼ਕੀ ਦਾ ਭੂਤ ਏ ਸਵਾਰ ਬੀਬੀਆਂ ਜੀ, ਇਹ ਨੇ Tik Tok ਵਾਲੀਆਂ ਨਚਾਰ ਬੀਬੀਆਂ। ਕਿੱਥੋਂ ਚੱਕ ਲੈਣੇ ਇਹਨਾਂ ਹਥਿਆਰ ਬੀਬੀਆਂ ਜੀ, ਇਹ ਨੇ Tik Tok ਵਾਲੀਆਂ ਨਚਾਰ ਬੀਬੀਆਂ। ਕਿੱਥੋਂ ਚੱਕ ਲੈਣੇ ਇਹਨਾਂ ਹਥਿਆਰ ਬੀਬੀਆਂ ਜੀ, ਕਿੱਥੋਂ ਕਰ ਲੈਣੀ ਇਹਨਾਂ ਰਾਖੀ ਆਪਣੀ, ਕਿੱਥੋਂ ਕਰ ਲੈਣੀ ਇਹਨਾਂ ਰਾਖੀ ਆਪਣੀ, ਕਿੱਥੋਂ ਚੱਕ ਲੈਣੇ ਇਹਨਾਂ ਹਥਿਆਰ ਬੀਬੀਆਂ ਜੀ, ਇਹ ਨੇ Tik Tok ਵਾਲੀਆਂ ਨਚਾਰ ਬੀਬੀਆਂ। ਕਿੱਥੋਂ ਚੱਕ ਲੈਣੇ ਇਹਨਾਂ ਹਥਿਆਰ ਬੀਬੀਆਂ।